ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਕਿ ਅੱਜ ਆਪਾਂ ਗੱਲ ਕਰ ਰਹੇ ਹਾਂ Amar Singh chamkila chamkila ਜੀ ਦੀ, ਜਿਹੜੀ ਕਿ ਮੂਵੀ ਆਈ ਹੈ Amar Singh chamkila, ਬਹੁਤ ਵਾਇਰਲ ਹੋਈ ਆ ਨਾ। ਆਪਾਂ ਲਗਾਤਾਰ ਇਸੇ ਤੇ ਹੀ ਅਪਡੇਟ ਪਾਈ ਜਾਂਦੇ ਆ, ਕਿਉਂਕਿ ਲੋਕਾਂ ਦੀ ਜਿਹੜੀ ਮਤਲਬ ਪ੍ਰਕਿਰਿਆ ਹੁੰਦੀ ਹੈ ਜਾਂ ਲੋਕਾਂ ਦੇ ਵਿੱਚੋਂ ਕੀ ਨਿਕਲ ਕੇ ਗੱਲ ਆਉਂਦੀ ਹੈ ਨਵੀਂ। ਮੰਨ ਕੇ ਚੱਲੋ ਵੀ ਜਿਵੇਂ ਪੁਰਾਣੇ ਸਮੇਂ ਦੇ ਵਿੱਚ ਬੀਤ ਰਹੀਆਂ ਸੀ ਗੱਲਾਂ, ਉਹਨਾਂ ਨੂੰ ਆਪਾਂ ਸੁਣ ਕੇ ਆਪਾਂ ਵੀ ਆਪਣੇ ਪੰਜਾਬ ਦੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਆਪਣੇ ਭੈਣ ਭਰਾਵਾਂ ਨਾਲ ਗੱਲਬਾਤ ਕਰਦੇ ਹਾਂ ਨਾ। ਇੱਕ ਅੱਜ ਗੱਲ ਆਪਾਂ ਇਹ ਕਰਨ ਲੱਗ ਰਹੇ ਹਾਂ ਬਾਈ ਕਿ ਜਿਹੜੀ chamkila ਮੂਵੀ ਹੈ, ਮੇਰੇ ਹਿਸਾਬ ਨਾਲ ਤਾਂ ਮੈਂ ਕਹਿਣਾ, ਬਾਕੀ ਤੁਸੀਂ ਆਪਣੀ ਰਾਏ ਦੇਣਾ ਮੈਨੂੰ ਕਮੈਂਟਾਂ ਦੇ ਵਿੱਚ, ਕਿ chamkila ਮੂਵੀ ਜਿਵੇਂ ਇਤਿਹਾਸ ਦੱਸ ਰਹੇ ਨੇ ਉਹਦਾ, chamkila ਮੂਵੀ ਦੋ ਬਣਨੀ ਚਾਹੀਦੀ ਆ ਜਾਂ ਨਹੀਂ। ਕਿਉਂਕਿ ਜਦੋਂ ਇੱਕ ਮਤਲਬ ਭਾਗ ਕਿਸੇ ਕਹਾਣੀ ਦਾ ਬਣ ਜਾਂਦਾ ਹੈ, ਅਗਰ ਉਹ ਕਹਾਣੀ ਨੂੰ ਲੋਕ ਪਸੰਦ ਕਰਦੇ ਨੇ, ਲੋਕ ਸਪੋਰਟ ਕਰਦੇ ਨੇ, ਕਿਉਂਕਿ ਅੱਜ ਦੇ ਲੋਕਾਂ ਨੂੰ, ਜਿਹੜੇ ਅੱਜ ਦੇ ਬੱਚੇ ਸੀ, ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ chamkila ਕੌਣ ਸੀ। ਪਹਿਲਾਂ ਉਹਨੂੰ ਕੋਈ ਜਾਣਦਾ ਨਹੀਂ ਸੀ ਬੱਚਾ, ਤਾਂ ਮੰਨ ਲਓ ਬੱਚਿਆਂ ਨੂੰ ਵੀ ਪਤਾ ਲੱਗ ਗਿਆ, ਛੋਟੇ ਛੋਟਿਆਂ ਨੂੰ। ਤੇ ਹੁਣ ਮੰਨ ਲਓ ਮੈਂ ਇਹ ਪੁੱਛ ਰਿਹਾ ਵੀ ਜਿਹੜੀ ਕਿ chamkila ਮੂਵੀ ਹੈ, ਇਹ ਦੋ ਬਣਨੀ ਚਾਹੀਦੀ ਹੈ ਜਾਂ ਨਹੀਂ, ਯਾਨੀ ਦੁਬਾਰਾ ਤੋਂ ਬਣਨੀ ਚਾਹੀਦੀ ਹੈ ਜਾਂ ਨਾ, ਇਹ ਤੁਸੀਂ ਬਈ ਆਪਣੇ ਕਮੈਂਟਾਂ ਵਿੱਚ ਦੱਸਿਓ, ਕਿਉਂਕਿ ਮੂਵੀ ਬਹੁਤ ਵਧੀਆ ਬਣੀ ਹੈ ਯਾਰ, ਦੇਖੀ ਆ ਮੈਂ ਵੀ, ਤੇ ਤੁਸੀਂ ਵੀ ਆਪਣੀ ਰਾਏ ਦੇਣਾ ਭਰਾਵੋ। ਕੋਈ ਭੈਣ ਦੇਖ ਰਹੀ ਹੈ, ਕੋਈ ਭਰਾ ਦੇਖ ਰਿਹਾ, ਚੈਨਲ ਆਪਣਾ ਕਰ ਦਿਓ ਸਬਸਕ੍ਰਾਈਬ ਤੇ ਰਾਏ ਜ਼ਰੂਰ ਦਿਓ, ਕਿਉਂਕਿ ਮੂਵੀ ਬਹੁਤ ਵਧੀਆ ਯਾਰ। ਤੇ ਉਹਦਾ ਮੰਨ ਲਓ ਜਿਹੜੀ ਦੋ ਆਉਣੀ ਹੈ, ਇਹਦੇ ਤੇ ਕਿਹੜੇ ਕਲਾਕਾਰ ਦੀ ਤੁਸੀਂ ਮੂਵੀ ਦੇਖਣਾ ਚਾਹੁੰਦੇ ਹੋ? ਅਗਲੀ ਅਪਡੇਟ ਮੈਂ ਤੁਹਾਨੂੰ ਸਹੀ ਇਹ ਦੇਊਂਗਾ ਵੀ ਕਿਹੜੇ ਕਲਾਕਾਰ ਤੇ ਬਣੂਗੀ। ਧੰਨਵਾਦ ਵੀਰੇ।